ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰੇ ਜਣੇ ਤੁਸੀਂ ਘੈਂਟ ਹੋਵੋਗੇ। ਫਰੈਂਡਸ, ਆਪਾਂ ਰੈਡੀ ਹੋ ਗਏ ਸੀਗੇ ਹਨਾ। ਅੱਜ ਆਪਾਂ ਕਰਿਆ ਹੇਅਰ ਵਾਸ਼ ਤੇ ਆਪਾਂ ਉਦਾਂ ਹੀ ਆ ਗਏ ਬਾਹਰ, ਕਿਉਂਕਿ ਨਾ ਸਾਡਾ ਕਿਸੇ ਰੀਜ਼ਨ ਕਰਕੇ ਗੱਡੀ ਦਾ ਸ਼ੀਸ਼ਾ ਜਿਹੜਾ ਫਰੰਟ ਉਹ ਟੁੱਟ ਗਿਆ ਸੀਗਾ। ਆਪਾਂ ਚੱਲੇ ਆ ਉਹ ਪਵਾਉਣ ਤੇ ਮਿਲਦੇ ਆ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਹਨਾ। ਦੇਖਦੇ ਆ ਸ਼ੀਸ਼ਾ ਪਾਉਣਾ ਆਪਾਂ ਹਨਾ, ਜ਼ਰੂਰੀ ਹੈ ਕਿਉਂਕਿ ਫਰੰਟ ਵਾਲਾ ਸ਼ੀਸ਼ਾ ਆ, ਵਿੱਚੋਂ ਕੁਝ ਦਿਖਦਾ ਨਹੀਂ ਪਿਆਗਾ। ਅੱਗੇ ਆਪਾਂ ਤੁਹਾਨੂੰ ਉੱਥੇ ਦਿਖਾਵਾਂਗੇ ਨਾ ਵੀ ਗੱਡੀ ਦਾ ਸ਼ੀਸ਼ਾ ਕਿੱਥੋਂ ਟੁੱਟਿਆ ਵਾ, ਕਿਵੇਂ ਹਨਾ। ਤੇ ਪਹੁੰਚਦੇ ਆ ਆਪਾਂ। ਬਾਕੀ ਕੀ ਕਹਿਣਾ ਚਾਹੂੰਗੇ?
ਉਹ ਯਾਰ ਦੇਖ ਨਹੀਂ ਰਿਹਾ ਸੀ,
ਰੱਖ ਲਾ ਕਿਵੇਂ।
ਦੇਖ ਨਹੀਂ ਰਿਹਾ ਮੈਂ ਕਿਹਾ ਇਹਦੇ ਕਰਕੇ ਸੀ।
ਹੋਰ ਸਾਨੂੰ ਬੜੀ ਦਿੱਕਤ ਆ ਰਹੀ ਹੈ ਹਨਾ ਵੀ ਸ਼ੀਸ਼ਾ ਟੁੱਟਿਆ ਵਾ। ਸੋ ਮਿਲਦੇ ਆ ਆਪਾਂ ਤੁਹਾਨੂੰ ਪਹੁੰਚ ਕੇ। ਜੋ ਬਣੇ ਰਹੇ ਵਲੌਗ ਦੇ ਨਾਲ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸਾਡੇ ਸ਼ੀਸ਼ੇ ਦੇ ਹਾਲਾਤ ਕੀ ਬਣੇ ਪਏ ਆ।
ਐਸ ਵੀ ਵਾਲੇ ਕਿੱਥੇ ਦੇਖੋ
ਹਾਂਜੀ ਫਰੈਂਡਸ, ਫਾਈਨਲੀ ਪੀਤ ਗਿਆ ਵਾ ਸ਼ੀਸ਼ਾ ਦੇਖਣ ਹਨਾ। ਪੁੱਛਦੇ ਆ ਆਪਾਂ, ਆਏ ਹੋਏ ਆ ਸ਼ਾਪ ਤੇ ਤੇ ਪੁੱਛਣ ਗਏ ਆ ਵੀ ਸ਼ੀਸ਼ਾ ਮਿਲ ਜੂਗਾ ਸਾਡੀ ਗੱਡੀ ਦਾ ਹਨਾ। ਫਿਰ ਦੇਖਦੇ ਆ, ਜੇ ਮਿਲ ਗਿਆ ਫਿਰ ਆਪਾਂ ਪਵਾਵਾਂਗੇ ਹਨਾ। ਪਹਿਲਾਂ ਲੈਣਾ ਅੱਡ ਸ਼ਾਪ ਤੋਂ ਪੈਂਦਾ ਆ ਤੇ ਪਵਾਉਣਾ ਹੋਰ ਕਿਸੇ ਸ਼ਾਪ ਤੋਂ ਪੈਂਦਾ ਹਨਾ, ਪੰਗਾ ਹੀ ਹੈ। ਚਲੋ ਦੇਖਦੇ ਆ, ਮਿਲਦਾ ਤਾਂ ਫਿਰ ਆਪਾਂ। ਭੀੜ ਬਹੁਤ ਜ਼ਿਆਦਾ ਹੈ ਸ਼ਾਪ ਤੇ ਹਨਾ, ਦੇਖਦੇ ਆ। ਦੇਖੋ ਭੀੜ ਬਹੁਤ ਜ਼ਿਆਦਾ ਹੈ ਬਾਹਰ, ਗੱਡੀ ਖੜੀ ਹੋਈ ਹੈ, ਦਿਖਣਾ ਨਹੀਂ। ਸ਼ਾਪ ਤੇ ਭੀੜ ਬਹੁਤ ਜ਼ਿਆਦਾ ਆ।
ਅਸੀਂ ਪਹੁੰਚ ਗਏ ਗੱਡੀ ਦਾ ਸੀਸਾ ਪਵਾਉਣ। ਬਾਈ ਨਾਲ ਅੱਜ ਅਸੀਂ ਮਾੜਾ ਮੋਟਾ ਆਪ ਲਿਆ ਮਾਰ ਲਈ।
ਅਸੀਂ ਤਾਂ ਪੱਖੇ ਥੱਲੇ ਆ ਕੇ ਪਏ ਆ, ਆਪਣੀ ਗੱਡੀ ਦਾ ਸ਼ੀਸ਼ਾ ਬਾਹਰ ਪਈ ਜਾਂਦਾ।
ਨਹੀਂ ਅਸੀਂ ਘਰੋਂ ਕਰਦੇ ਸੀ ਡੇਲੀ ਸੀਸਾ ਹਾਂ ਡੇਲੀ ਨਹੀਂ, ਅਸੀਂ ਘਰੋਂ ਕਰਦੇ ਸੀਸਾ ਪਵਾਉਂਦੇ, ਅੱਜ ਅਸੀਂ ਅੰਦਰ ਮਾਰ ਲਿਆ। ਬੰਦ ਕਰ ਲਈ ਮੈਂ
ਹਵਾ ਬੜੀ ਗਰਮ ਦਿੰਦਾ ਪਿਆ। ਆਪਣੀ ਗੱਡੀ ਦਾ ਬਾਹਰ ਸ਼ੀਸ਼ਾ ਪਈ ਜਾਂਦਾ, ਦੇਖ ਲਓ ਤੁਸੀਂ। ਆਹ ਪੱਖਾ ਨਾ ਬੜੀ ਗਰਮ ਜ਼ਿਆਦਾ ਹਵਾ ਦੇ ਰਿਹਾ ਸਾਨੂੰ।
ਰਬੜ ਚੜਾਉਣ ਗਏ।
ਦੇਖੋ ਇੱਧਰ ਬੈਠੇ, ਵਾਹ, ਕਿਹੜੀ ਗੱਡੀ 'ਚ ਬੈਠੇ ਆ? ਸੀਟਾਂ ਕਿਹੜੀ ਗੱਡੀ ਦੀਆਂ?
ਇਹ ਇਹ ਨੋਵਾ ਦੀਆਂ ਲੱਗਦੀਆਂ, ਨੋਵਾ ਦੀਆਂ ਲੱਗਦੀਆਂ,
ਹੈਂ? ਜਹਾਜ਼ ਵਾਲੀਆਂ ਸੀਟਾਂ।
ਲੱਗਦੀਆਂ। ਉਹ ਹਾਂ, ਉਹ ਵੀ ਲੱਗਦੀਆਂ। ਜਹਾਜ਼ 'ਚ ਬੈਠੇ
ਕਿੰਨਾ ਟਾਈਮ ਲੱਗੂਗਾ ਫਿਰ ਸ਼ੀਸ਼ਾ ਪੈਣ ਤੇ?
ਬਾਲ
ਸ਼ੀਸ਼ਾ ਜਿਹੜਾ ਹੈ ਉਹ ਆਪਣਾ ਪੈ ਗਿਆ ਵਾ, ਤੁਸੀਂ ਦੇਖ ਲਓ ਜੀ।
ਦੇਖਦੇ ਹਾਂ।
ਸ਼ੀਸ਼ਾ ਪਵਾ ਲਿਆ ਸੀਗਾ ਤੇ ਹੁਣ ਅਸੀਂ ਚੱਲੇ ਆ ਵਾਪਸ ਘਰੇ। ਘਰੇ ਚੱਲੇ ਆ,
ਹਾਂਜੀ, ਅਸੀਂ ਚੱਲੇ ਹਾਂ ਪੈਟੀਆਂ ਲੈਣ।
ਅਸੀਂ ਚੱਲੇ ਆ ਪੂਜਾ ਬੇਕਰੀ ਤੋਂ ਪੈਟੀਆਂ ਲੈ ਕੇ, ਫਿਰ ਉਸ ਤੋਂ ਬਾਅਦ ਅਸੀਂ ਵਾਪਸ ਜਾਵਾਂਗੇ ਘਰੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਇੱਕ ਮੈਨੂੰ ਨਾ ਉੱਥੇ ਉਹਦਾ ਨਾ ਪੱਖਾ ਜਿਹੜਾ ਹੈ ਬੜੀ ਗਰਮ ਹਵਾ ਦਿੰਦਾ ਪਿਆ ਸੀ, ਚੱਕ ਕੇ ਅਸੀਂ ਤਾਂ ਸਾਈਡ ਤੇ ਹੀ ਕਰਤਾ ਪੱਖਾ। ਸੋ ਆਪਣਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ?
ਲੱਗਦੀ ਪਈ ਆ ਗੱਡੀ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਆਪ ਇਦਾਂ ਹੀ ਆਪਾਂ ਘੈਂਟ ਘੈਂਟ ਵਲੌਗ ਲੈ ਕੇ ਆਵਾਂਗੇ, ਠੀਕ ਹੈ ਜੀ? ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਆਪਾਂ ਨੈਕਸਟ ਵਲੌਗ ਕਿਹੜੇ ਟੌਪਿਕ ਤੇ ਲੈ ਕੇ ਆਈਏ। ਅਸੀਂ ਪਹੁੰਚ ਗਏ ਆ ਪੂਜਾ ਬੇਕਰੀ ਦੇ। ਸੋ ਗੱਡੀ ਥੋੜੀ ਜਿਹੀ ਪਿੱਛੇ ਲਾਈ ਹੋਈ ਹੈ ਕਿਉਂਕਿ ਮੂਹਰੇ ਬਹੁਤ ਜ਼ਿਆਦਾ ਗੱਡੀਆਂ ਖੜੀਆਂ ਹੋਈਆਂ, ਰਸ਼ ਬਹੁਤ ਜ਼ਿਆਦਾ ਉਹਨਾਂ ਦੇ। ਸੋ ਉਹ ਲੈਣ ਗਏ ਆ ਪੈਟੀਆਂ, ਸੋ ਫਿਰ ਆਪਾਂ ਲੈ ਕੇ ਘਰੇ ਜਾਵਾਂਗੇ ਸਿੱਧਾ ਵਾਪਸ। ਗਰਮੀ ਬਹੁਤ ਜ਼ਿਆਦਾ ਆ, ਗੱਡੀ 'ਚ ਆਪਾਂ ਏਸੀ ਛੱਡ ਕੇ ਮੌਜ ਨਾਲ ਬੈਠੇ ਆ। ਆਰਡਰ ਕਰੀ ਜਾਂਦੇ ਵੀ ਆਹ ਲਿਓ, ਆਹ ਲਿਓ। ਬਾਕੀ ਗਰਮੀ ਬਹੁਤ ਆ ਬਾਬੇ, ਬਾਹਰ ਨਿਕਲਣ ਦਾ ਜੀ ਨਹੀਂ ਕਰਦਾ ਪਿਆ ਜਮਾਂ। ਸ਼ੀਸ਼ਾ ਪਵਾਇਆ ਉਹ ਵੀ ਉੱਥੇ, ਉਹ ਵੀ ਗਰਮ ਹਵਾ ਦਿੰਦਾ ਸੀ ਪੱਖਾ, ਮਸਾਂ ਬੈਠੇ ਅਸੀਂ। ਤੇ ਬਾਕੀ ਆਪਾਂ ਹੁਣ ਲੈ ਕੇ ਪੂਜਾ ਬੇਕਰੀ ਤੋਂ ਪੈਟੀਆਂ, ਸੋ ਆਪਾਂ ਚੱਲਦੇ ਆਂ ਘਰੇ। ਸੋ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਸੋ ਮਿਲਦੇ ਆਪਾਂ ਤੁਹਾਨੂੰ ਨੈਕਸਟ ਘੈਂਟ ਜਿਹੇ ਵਲੌਗ 'ਚ। Bye bye.